ਖੁੱਲ੍ਹ ਕੇ ਹੱਸੋ। ਕਈ ਟਾਈਮ ਹੁੰਦੇ ਨੇ ਕਿ ਵੀ ਮੈਂ ਖੁੱਲ੍ਹ ਕੇ ਨਹੀਂ ਹੱਸਦਾ, ਅਤੇ ਉਹਦੇ ਮੇਰਾ ਮੂਡ ਹੌਲੀ ਹੌਲੀ ਡਾਊਨ ਹੁੰਦਾ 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 ਐਨ ਪ੍ਰੋਪਰ ਸੜਿਆ ਹੋਇਆ ਹੋ ਜਾਂਦਾ ਆਪਾਂ ਫਿਰ ਉਹਦੇ। ਤਾਂ ਫਿਰ ਉਹਦੇ ਸਾਰੇ ਝਾਕਦੇ ਨੇ ਵੀ ਤੈਨੂੰ ਕੀ ਬਿਮਾਰੀ ਪਈ ਯਾਰ, ਕਿਉਂ ਨਹੀਂ ਹੱਸਦਾ ਤੂੰ? ਪਰ ਉਹ ਪਲੈਨਡ ਹੀ ਹੁੰਦਾ, ਪਹਿਲਾਂ ਹੀ ਆਪ ਹੀ ਕਰਿਆ ਹੁੰਦਾ ਵੀ ਯਾਰ ਨਹੀਂ ਯਾਰ ਮੈਂ ਨਹੀਂ ਹੱਸਣਾ, ਯਾਰ ਨਹੀਂ ਯਾਰ ਆਪਾਂ ਨੂੰ ਜਾਣਦੇ ਨਹੀਂ ਇਹ, ਨਹੀਂ ਯਾਰ ਆਹ ਗੱਲਾਂ ਕੀ ਕਰੀ ਜਾਂਦੇ ਨੇ। ਅਤੇ ਦੂਏ ਦਿਨ ਜੇ ਤੁਸੀਂ ਮਾੜਾ ਜਿਹਾ ਕਮਲੇ ਜਿਹੇ ਹੋ ਕੇ ਨਾ ਖੁੱਲ੍ਹ ਕੇ ਹੱਸ ਲਏ, ਉੱਥੇ ਤੁਹਾਨੂੰ ਸਾਰਾ ਕੁਛ ਖੁਸ਼ ਹੀ ਲੱਗਦਾ, ਫਿਰ ਸਾਰਾ ਕੁਛ ਵਧੀਆ ਹੀ ਲੱਗਦਾ। ਤਾਂ ਜਿੱਥੇ ਮੌਕਾ ਮਿਲਦਾ ਨਾ ਖੁੱਲ੍ਹ ਕੇ ਹੱਸਣ ਦਾ, ਹੱਸਿਆ ਕਰੋ। ਸਾਨੂੰ ਸਕੂਲ 'ਚ ਕਿਤਾਬ ਹੁੰਦੀ ਸੀ, ਚੈਪਟਰ ਹੁੰਦਾ ਸੀ ਬੋਰਡ ਦੇ ਸਕੂਲ 'ਚ ਹੁੰਦਾ ਹੱਸਣਾ ਅਤੇ ਕੂਕਣਾ। ਉਹ ਇਸੇ ਗੱਲਾਂ ਦਾ ਦੀ ਉਹ ਕਹਿ ਦਿਓ ਵੀ ਗਵਾਹੀ ਭਰਦਾ ਸੀ ਵੀ ਪੁਰਾਣੇ ਟਾਈਮ ਆ ਜਿਹੜਾ ਖੁੱਲ੍ਹ ਕੇ ਹੱਸਣਾ, ਖੁੱਲ੍ਹ ਕੇ ਆਵਾਜ਼ਾਂ ਦੇਣੀਆਂ, ਉਹ ਚੀਜ਼ ਨਾਲ ਆਪਾਂ ਅੰਦਰੋਂ ਬਹੁਤ ਖੁਸ਼ਹਾਲ ਰਹਿੰਦੇ ਸੀ। ਤਾਂ ਹੁਣ ਵੀ ਜਦੋਂ ਤੁਹਾਨੂੰ ਮੌਕਾ ਮਿਲਦਾ ਖੁੱਲ੍ਹ ਕੇ ਹੱਸਣ ਦਾ, ਸੰਕੋਚ ਨਾ ਕਰਿਆ ਕਰੋ। ਇਹ ਨਾ ਸੋਚਿਆ ਕਰੋ ਲੋਕ ਕੀ ਸੋਚਣਗੇ, ਲੋਕ ਤਾਂ ਆਪ ਚਾਹੁੰਦੇ ਨੇ ਹੱਸਣਾ। ਜਦੋਂ ਤੁਸੀਂ ਹੱਸੋਗੇ ਤਾਂ ਤੁਹਾਡੇ ਨਾਲ ਹੱਸਣਗੇ। ਜਿੱਥੇ ਮੌਕਾ ਲੱਗਦਾ ਖੁੱਲ੍ਹ ਕੇ ਹੱਸਣ ਦਾ, ਉੱਥੇ ਫਿਰ ਹੋਲਡ ਬੈਕ ਨਾ ਕਰੋ, ਫਿਰ ਆਪਦਾ ਜੋ ਹੈ ਸੋ।